ਅੱਛਾ ਪ੍ਰਧਾਨ ਜੀ, ਅੱਜ ਆਪਣਾ ਜੋ ਟੀਐਸ ਯੂਨੀਅਨ ਦੀ ਪੰਜਾਬ ਦੀ ਮੀਟਿੰਗ ਜਲੰਧਰ ਹੋਈ ਸੀ, ਉਹਦੇ ਇਹ ਫੈਸਲਾ ਕੀਤਾ ਗਿਆ ਸੀਗਾ ਵੀ ਜੋ ਪੰਜਾਬ ਦੇ ਪੈਨਸ਼ਨਰ ਉਹ ਇੱਥੇ ਸੰਘਰਸ਼ ਕੀਤਾ ਰਿਹਾ, ਰੈਲੀ ਕੀਤੀ ਜਾ ਰਹੀ ਆ, ਵੀ ਉਹ ਹਿੱਸਾ ਲਵਾਂਗੇ। ਮੁੱਖ ਮੰਗਾਂ ਹੈ ਕੀ ਆਪਣੀਆਂ?
ਅੱਜ ਅਸੀਂ ਲੁਧਿਆਣੇ ਦੇ ਵਿੱਚ ਆਪਣੀਆਂ ਮੁੱਖ ਮੰਗਾਂ ਨੂੰ ਲੈ ਕੇ ਔਰ ਲੁਧਿਆਣੇ ਦੇ ਵਿੱਚ ਜਿਹੜੀ ਜਿਮਨੀ ਚੋਣ ਹੋ ਰਹੀ ਆ, ਉਸ ਦੇ ਜਿਹੜਾ ਕੈਂਡੀਡੇਟ ਖੜਾ, ਲੋਕਾਂ ਨੂੰ ਸਰਕਾਰ ਦੇ ਖਿਲਾਫ ਦੱਸਣ ਵਾਸਤੇ ਕਿ ਇਹ ਜਿਹੜੀ ਸਰਕਾਰ ਆ ਬਹੁਤ ਨਿਕੰਮੀ ਸਰਕਾਰ ਆ, ਮੁਲਾਜ਼ਮਾਂ ਦੀਆਂ ਪੈਨਸ਼ਨਾਂ ਦੀਆਂ ਜਿਹੜੀਆਂ ਮੰਗਾਂ ਨੇ ਇਹ ਬਿਲਕੁਲ ਨਹੀਂ ਮੰਨ ਰਹੀ। ਸਾਡਾ ਜਿਹੜਾ ਡੀਏ ਉਹ ਇਹਨੇ ਜਾਮ ਕੀਤਾ ਪਿਆ। ਸੈਂਟਰ ਗਵਰਨਮੈਂਟ ਦਾ ਡੀਏ ਜਿਹੜਾ 55% ਆ ਔਰ ਸਾਡਾ 42%, 13% ਜਿਹੜਾ ਡੀਏ ਸਰਕਾਰ ਨੇ ਜਾਮ ਕੀਤਾ ਹੋਇਆ। ਇਹਦੇ ਨਾਲ ਨਾਲ ਸਾਡੀ ਮੰਗ ਆ ਕਿ ਨਵੀਆਂ ਜਿਹੜੀਆਂ ਰੈਗੂਲਰ ਭਰਤੀਆਂ ਕੀਤੀਆਂ ਜਾਣ, ਠੇਕੇਦਾਰੀ ਸਿਸਟਮ ਬੰਦ ਕੀਤਾ ਜਾਵੇ ਅਤੇ ਜਿਹੜੀ ਇਹ ਸਰਕਾਰ ਆ, ਇਹ ਸਰਕਾਰ ਦੇ ਖਿਲਾਫ ਅਸੀਂ ਬੜੇ ਮਾਣ ਦੇ ਨਾਲ ਇਹਨਾਂ ਸਰਕਾਰ ਨੂੰ ਵੋਟਾਂ ਪਾਈਆਂ ਸੀ, ਆਮ ਆਦਮੀ ਪਾਰਟੀ ਨੂੰ, ਕਿ ਪੰਜਾਬ ਦੇ ਵਿੱਚ ਬਦਲਾਵ ਹੋਵੇਗਾ। ਅਸੀਂ ਬਦਲਾਵ ਦੇਖ ਲਿਆ, ਪਰ ਹੁਣ ਜਿਹੜੇ ਲੋਕ ਨੇ ਉਹ ਪਛਤਾ ਰਹੇ ਨੇ। ਕੋਈ ਵੀ ਇੱਥੇ ਲੋਕ ਵੀ ਤਰਾਹ ਤਰਾਹ ਕਰਦੇ ਨੇ, ਜਿੰਨੇ ਬਿਜ਼ਨਸਮੈਨ ਨੇ ਉਹ ਵੀ ਤਰਾਹ ਤਰਾਹ ਕਰਦੇ ਨੇ। ਇਸ ਦੇ ਨਾਲ ਹੀ ਜਿਹੜੇ ਮੁਲਾਜ਼ਮ ਨੇ ਉਹ ਵੀ ਇਸ ਸਰਕਾਰ ਤੋਂ ਦੁਖੀ ਆ। ਅਸੀਂ ਇਸ ਵੈਸਟ ਹਲਕੇ ਦਾ ਜਿਹੜਾ ਲੋਕਾਂ ਨੂੰ ਬੇਨਤੀ ਕਰਦੇ ਆ, ਰਿਕੁਐਸਟ ਕਰਦੇ ਆ ਕਿ ਲੋਕੋ, ਆਪਾਂ ਪਹਿਲਾਂ ਠੱਗੇ ਗਏ, ਹੁਣ ਨਾ ਠੱਗੇ ਜਾਇਓ।
ਥੋੜਾ ਜਿਹਾ
ਹੁਣ ਆਪਾਂ ਆਮ ਆਦਮੀ ਪਾਰਟੀ ਨੂੰ ਵੋਟਾਂ ਨਾ ਪਾ ਕੇ ਕੋਈ ਵਧੀਆ ਕੈਂਡੀਡੇਟ ਚੁਣੀਏ ਜਿਹੜਾ ਸਾਡੇ ਪੰਜਾਬ ਦੇ ਲੋਕਾਂ ਦੀ ਗੱਲ ਸੁਣਨ ਔਰ ਜਿਹੜੇ ਮੁਲਾਜ਼ਮਾਂ ਦੀ ਗੱਲ ਸੁਣਨ।
ਠੀਕ ਆ, ਬਹੁਤ thank you.